Patwar Union ਦੇ ਸਾਬਕਾ ਪ੍ਰਧਾਨ ਮੋਹਨ ਸਿੰਘ ਅੱਜ Sri Akal TakhtSahib 'ਚ ਸਕੱਤਰੇਤ ਤੇ ਆਏ ਨੇ, ਜਿਨ੍ਹਾਂ ਨੇ Sri Akal TakhtSahib ਨੂੰ ਇੱਕ ਪੱਤਰ ਦਿੱਤਾ ਹੈ, ਬੇਨਤੀ ਪੱਤਰ ਹੈ। ਕੀ ਹੈ ਉਸ ਵਿੱਚ ਗੱਲ ਕਰਨੇ ਆ। ਮੋਹਨ ਸਿੰਘ ਜੀ, ਅੱਜ ਤੁਸੀਂ ਇੱਕ ਇਸ ਮੌਕੇ ਤੇ ਆ ਕੇ ਇੱਕ ਪੱਤਰ ਦਿੱਤਾ ਜਦੋਂ ਸਥਿਤੀ ਬਹੁਤ ਗੰਭੀਰ ਬਣੀ ਹੋਈ ਹੈ। ਸਾਰੇ ਮੰਤਰੀ ਆ ਰਹੇ ਨੇ, ਸਾਬਕਾ ਮੰਤਰੀ ਆ ਰਹੇ ਅਕਾਲੀ ਸਰਕਾਰ ਦੇ, ਉਪ ਮੁੱਖ ਮੰਤਰੀ ਵੀ ਆ ਰਹੇ ਨੇ, ਉਹਨਾਂ ਦਾ ਵੀ ਫੈਸਲਾ ਹੋਣਾ, ਉਹ ਪੱਤਰ ਦਿੱਤਾ ਹੈ, ਕਿਆ ਉਹਦੇ ਨਾਲ ਰਿਲੇਟਡ?
ਬਿਲਕੁਲ ਜੀ, ਜਦੋਂ ਕਿ ਸਿੰਘ ਸਾਹਿਬ ਨੇ 2007 ਤੋਂ ਲੈ ਕੇ 2017 ਤੱਕ ਜਿਹੜੇ ਅਕਾਲੀ ਸਰਕਾਰ ਨੇ ਗੁਨਾਹ ਕੀਤੇ ਨੇ, ਉਹਨਾਂ ਦੇ ਸੰਬੰਧ 'ਚ ਸਪਸ਼ਟੀਕਰਨ ਮੰਗਿਆ ਜਾ ਰਿਹਾ। ਮੈਂ ਪਿਛਲੇ ਦਿਨਾਂ 'ਚ ਦੇਖਿਆ ਵੀ ਜਿਹੜੇ ਮੰਤਰੀ ਨੇ ਇੱਥੇ ਆ ਕੇ ਝੂਠ ਬੋਲ ਰਹੇ ਨੇ ਵੀ ਸਾਡਾ ਕੋਈ ਗੁਨਾਹ ਨਹੀਂ ਹੈ। ਅਸੀਂ ਉਹਨਾਂ ਦਾ ਗੁਨਾਹ ਦਾ ਸਬੂਤ ਅੱਜ ਪੇਸ਼ ਕੀਤਾ ਇੱਥੇ ਆ ਕੇ ਜਥੇਦਾਰ ਸਾਹਿਬ ਕੋਲੇ ਵੀ 2011 ਦੇ ਵਿੱਚ ਇੱਕ ਸ਼ਿਵ ਕੁਮਾਰ ਸ਼ਰਮਾ ਨਾਂ ਦਾ ਐਸਐਸਪੀ ਸੀ ਵਿਜੀਲੈਂਸ ਬਿਊਰੋ ਪਟਿਆਲਾ, ਜਿਹਦੀ 15/4/2011 ਨੂੰ ਨੌਕਰੀ ਦਾ ਐਕਸਟੈਂਸ਼ਨ ਖਤਮ ਹੋ ਗਈ ਸੀ। 16/4 ਤੋਂ ਲੈ ਕੇ ਉਹ ਬੰਦਾ ਗੈਰ ਕਾਨੂੰਨੀ ਢੰਗ ਨਾਲ ਕੁਰਸੀ ਤੇ ਬੈਠਾ ਨੌਕਰੀ ਕਰ ਰਿਹਾ ਸੀ, ਲੋਕਾਂ ਨੂੰ ਤੰਗ ਕਰ ਰਿਹਾ ਸੀਗਾ। ਤਾਂ ਇਹ ਮੈਂ ਮਾਮਲਾ ਉਸ ਸਮੇਂ 2011 ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਧਿਆਨ ਵਿੱਚ ਲਿਆਂਦਾ ਵੀ ਤੁਹਾਡਾ ਐਸਐਸਪੀ ਲੋਕਾਂ ਨੂੰ ਤੰਗ ਕਰ ਰਿਹਾ। ਤਾਂ ਮੈਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਐਮ ਸਾਹਿਬ ਕਹਿੰਦੇ ਵੀ ਉਹ ਤਾਂ ਸਾਡਾ ਐਸਐਸਪੀ ਉਹ ਨਹੀਂ ਹੈ। ਜਦੋਂ ਉਹਨਾਂ ਨੇ ਇਹ ਗੱਲ ਕਹੀ, ਉਹ ਤੋਂ ਬਾਅਦ ਮੈਂ ਆਰਟੀਆਈ 'ਚ ਅਪਲਾਈ ਕਰਤਾ। ਬਿਲਕੁਲ ਇਹ ਸੱਚੀ ਗੱਲ ਸੀ, ਉਹ ਨਹੀਂ ਸੀਗਾ ਐਸਐਸਪੀ, ਗੈਰ ਕਾਨੂੰਨੀ ਢੰਗ ਨਾਲ ਬੈਠਾ ਸੀ। ਉਹਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ 3 ਦਸੰਬਰ 2011 ਨੂੰ ਮੰਤਰੀ ਮੰਡਲ ਨੇ ਉਹਨੂੰ ਪਿੱਛੋਂ 18/4/2011 ਤੋਂ ਲੈ ਕੇ 17/4/2012 ਤੱਕ ਦੀ ਉਹਦੀ ਐਕਸਟੈਂਸ਼ਨ ਦੇਤੀ, ਗੈਰ ਕਾਨੂੰਨੀ ਨੌਕਰੀ ਨੂੰ ਲੀਗਲਾਈਜ਼ ਕਰਤਾ। ਤੇ ਇਦੂੰ ਬੜਾ ਹੋਰ ਕੀ ਗੁਨਾਹ ਹੋਊਗਾ ਜੀ? ਉਹ ਮੰਤਰੀ ਜਵਾਬ ਦੇਣ ਇੱਥੇ ਵੀ ਇਹ ਗੁਨਾਹ ਨਹੀਂ ਕੀਤਾ ਉਹਨਾਂ ਨੇ। ਉਹ ਬੰਦਾ ਆਪਣੇ ਆਪ ਨੂੰ ਇਹ ਕਹਾਉਂਦਾ ਐਸਐਸਪੀ ਵੀ ਮੈਂ 500 ਸਿੱਖ ਮਾਰੇ ਹੋਏ ਨੇ, ਇਹ ਕਹਿੰਦਾ ਉਹ ਇਹ ਗੱਲ, ਤੇ ਉਹ ਬੰਦੇ ਨੂੰ ਇਹ ਗੈਰ ਕਾਨੂੰਨੀ ਢੰਗ ਨਾਲ ਨੌਕਰੀ ਦੇ ਰਹੇ ਨੇ। ਨੰਬਰ 2 ਦੇ ਉੱਤੇ ਫਿਰ ਉਹਨਾਂ ਨੇ 18 ਫਰਵਰੀ 2012 ਨੂੰ ਮੈਨੂੰ ਘਰੋਂ ਚੁੱਕ ਕੇ ਸਰਜੀਤ ਸਿੰਘ ਗਰੇਵਾਲ ਐਸਐਸਪੀ ਤੇ ਜਸਪਾਲ ਸਿੰਘ ਐਸਐਸਪੀ, ਚਾਰ ਐਸਐਸਪੀਆਂ ਨੇ ਮੈਨੂੰ ਚੁੱਕ ਕੇ ਫਿਰੋਜ਼ਪੁਰ ਮੇਰੇ ਸਾਰੇ ਕੱਪੜੇ ਉਤਾਰੇ, ਮੇਰੀ ਪੱਗ ਉਤਾਰੀ। ਸਰਜੀਤ ਸਿੰਘ ਗਰੇਵਾਲ ਨੇ ਆਪਣਾ ਗਨਮੈਨ ਮੇਰੇ ਪਿੱਛੇ ਖੜਾ ਕੇ ਵੀਡੀਓ ਬਣਾਈ ਔਰ ਮੇਰੀ ਇਨਸਲਟ ਕੀਤੀ, ਮੇਰੀ ਕੌਮ ਦੇ ਪ੍ਰਤੀ ਮਾੜਾ ਚੰਗਾ ਬੋਲਿਆ, ਗੁਰੂਆਂ ਪ੍ਰਤੀ ਮਾੜਾ ਚੰਗਾ ਬੋਲਿਆ। ਤਾਂ ਮੈਂ ਸਾਰਾ ਮਾਮਲਾ Sri Akal TakhtSahib ਤੇ ਲੈ ਕੇ ਆਇਆ। ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੇ ਇਹਦੀ ਇਨਕੁਆਇਰੀ ਲਾਤੀ, ਹੈੱਡ ਗ੍ਰੰਥੀ ਸਰਦਾਰ ਹਰਪਾਲ ਸਿੰਘ ਫਤਿਹਗੜ੍ਹ ਸਾਹਿਬ ਦੇ ਜੋ ਹੈੱਡ ਗ੍ਰੰਥੀ, ਉਹਨਾਂ ਨੇ ਇਨਕੁਆਇਰੀ ਕਰਕੇ ਅਕਾਲ ਤਖਤ ਸਾਹਿਬ ਨੂੰ ਭੇਜਤੀ ਵੀ ਇਹ ਪੰਜੇ ਐਸਐਸਪੀ ਦੋਸ਼ੀ ਨੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਉਣੀ ਬਣਦੀ ਹੈ। 2013 ਦੇ ਵਿੱਚ Sri Akal TakhtSahib ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕਰ ਰਹੇ ਨੇ ਕਿ ਇਹ ਸਾਰੇ ਪੁਲਿਸ ਅਫਸਰਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਵੇ। ਕਾਨੂੰਨੀ ਕਾਰਵਾਈ ਤਾਂ ਉਹਨਾਂ ਦੇ ਖਿਲਾਫ ਕੀ ਕਰਵਾਉਣੀ ਸੀ, ਉਲਟਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਰਜੀਤ ਸਿੰਘ ਗਰੇਵਾਲ ਨੂੰ ਮੋਗੇ ਦਾ ਐਸਐਸਪੀ ਲਾਤਾ। ਔਰ ਮੈਂ ਮਿਲਿਆ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਉਹ ਬੰਦਾ ਤਾਂ ਅਕਾਲ ਤਖਤ ਸਾਹਿਬ ਤੋਂ ਦੋਸ਼ੀ ਕਰਾਰ ਦਿੱਤਾ ਹੈ, ਤੁਸੀਂ ਉਹਨੂੰ ਐਸਐਸਪੀ ਲਾ ਰਹੇ ਹੋ। ਕਹਿੰਦੇ ਮੈਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਹੈ। ਮੈਂ ਕਿਹਾ ਜੀ ਫਰੰਟ ਪੇਜ ਤੇ ਨਿਊਜ਼ ਲੱਗ ਚੁੱਕੀਆਂ ਨੇ, ਦੀ ਟ੍ਰਿਬਿਊਨ ਦੇ ਫਰੰਟ ਪੇਜ ਤੇ ਖਬਰ, ਇੰਡੀਅਨ ਐਕਸਪ੍ਰੈਸ ਦੇ ਫਰੰਟ ਪੇਜ ਤੇ ਖਬਰ, ਸਾਰੇ ਅਖਬਾਰਾਂ ਦੀ ਫਰੰਟ ਪੇਜ ਦੀ ਖਬਰ ਹੈ, ਇਹ ਕਿਵੇਂ ਤੁਹਾਨੂੰ ਪਤਾ ਨਹੀਂ ਹੈ? ਤੇ ਉਹਨਾਂ ਨੇ ਗੱਲ ਮੇਰੀ, ਮੈਂ ਕਿਹਾ ਜੀ ਤੁਸੀਂ ਕੀ ਅਕਾਲ ਤਖਤ ਸਾਹਿਬ ਤੋਂ ਉੱਪਰ ਹੋ ਗਏ? ਮੇਰੀ ਗੱਲ ਸੁਣੀ ਅਣਸੁਣੀ ਕਰ।
ਓਕੇ, ਮਤਲਬ ਸੁਖਬੀਰ ਸਿੰਘ ਬਾਦਲ ਨੇ ਵੀ ਤੁਹਾਡੀ ਗੱਲ ਨਹੀਂ ਸੁਣੀ। ਮੋਹਨ ਸਿੰਘ ਜੀ, ਤੁਸੀਂ ਇਹ ਕਲੀਅਰ ਕਰੋ ਕਿ ਤੁਹਾਨੂੰ ਉਸ ਵੇਲੇ ਕਿਸ ਕੇਸ ਦੇ ਵਿੱਚ ਚੁੱਕਿਆ ਗਿਆ ਸੀਗਾ, ਕਿ ਤੁਹਾਡੇ ਤੇ ਕੀ ਦਫਾ ਲਾਈ ਗਈ ਸੀਗੀ ਕਿ ਤੁਹਾਨੂੰ ਚੁੱਕ ਕੇ ਲੈ ਗਈ ਪੁਲਿਸ?
ਕਿਉਂਕਿ ਮੈਂ ਜਦੋਂ ਸ਼ਿਵ ਕੁਮਾਰ ਸ਼ਰਮਾ ਤੋਂ ਇੱਕ ਜਮ੍ਹਾਂਬੰਦੀ ਦੀ ਫੀਸ ਲਈ ਸੀ 20 ਰੁਪਏ ਇੱਕ ਫਰਦ ਦੇ, ਤਾਂ ਉਸ ਸਮੇਂ ਉਹਨੇ ਮੈਨੂੰ ਚੈਲੰਜ ਕਰਿਆ ਸੀ ਵੀ ਮੈਂ ਉਹ ਪੁਲਿਸ ਅਫਸਰ ਹਾਂ ਜਿਹਨੇ 500 ਸਿੱਖ ਮੁੰਡਾ ਮਾਰਿਆ, ਤੇਰੀ ਜੁਰਤ ਕਿਵੇਂ ਹੋ ਗਈ ਮੇਰੇ ਤੋਂ ਸਰਕਾਰੀ ਫੀਸ ਲੈਣ ਦੀ? ਤਾਂ ਫਿਰ ਉਹਨੇ ਮੈਨੂੰ ਚੈਲੰਜ ਕੀਤਾ ਸੀ ਵੀ ਜਾਂ ਤਾਂ ਮੈਂ ਤੇਰਾ ਐਨਕਾਊਂਟਰ ਕਰੂੰਗਾ, ਵੀ ਜਾਂ ਤੈਨੂੰ ਮੈਂ ਕਿਸੇ ਝੂਠੇ ਕੇਸ 'ਚ ਫਸਾਊਂਗਾ। ਫਿਰ ਉਹਨੇ ਆਪਣੇ ਵਿਜੀਲੈਂਸ ਦੇ ਅਧਿਕਾਰੀਆਂ ਨਾਲ ਮਿਲ ਕੇ ਮੈਨੂੰ ਇੱਕ ਫਿਰੋਜ਼ਪੁਰ ਮੁਕੱਦਮਾ ਦਰਜ ਹੋਇਆ, ਕੋਈ ਪੈਡੀ ਸਕੈਮ ਹੋਏ, ਚੌਲਾਂ ਦਾ ਸਕੈਮ ਹੋਇਆ ਸੀ। ਉਹ ਸਕੈਮ ਦੇ ਵਿੱਚ 2.5 ਕਰੋੜ ਦੇ ਚੌਲਾਂ 'ਚ ਝੂਠਾ ਮੈਨੂੰ ਇਨਵੋਲਵ ਕਰਤਾ, ਜਿਹਦੀ ਕਿ ਫਿਰ ਇਨਕੁਆਇਰੀ ਸਰਦਾਰ ਕਾਹਨ ਸਿੰਘ ਪੰਨੂ ਤੇ ਰਵਚਰਨ ਸਿੰਘ ਬਰਾੜ ਐਸਐਸਪੀ ਅੰਮ੍ਰਿਤਸਰ ਵਿਜੀਲੈਂਸ ਬਿਊਰੋ ਨੇ ਕੀਤੀ ਔਰ ਮੈਨੂੰ ਨਿਰਦੋਸ਼ ਕਰਾਰ ਦਿੱਤਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਬਾਰੇ ਉਹਨਾਂ ਨੇ ਲਿਖਿਆ।
ਮੋਹਨ ਸਿੰਘ ਜੀ, ਤੁਸੀਂ ਦੱਸੋ, ਕਕਾਰਾਂ ਦੀ ਬੇਨਤੀ, ਬੇਅਦਬੀ ਹੋ ਗਈ, ਮਗਰ ਇਹ 2011 ਦਾ ਮਾਮਲਾ ਹੈ ਤੁਹਾਡਾ, 12 ਦਾ ਮਾਮਲਾ ਹੈ ਤੇ ਅੱਜ 2024 ਹੋ ਗਈ ਹੈ, ਮਤਲਬ 12 ਸਾਲ ਤੱਕਨ ਕੋਈ ਆਵਾਜ਼ ਨਹੀਂ ਤੁਸੀਂ ਚੁੱਕੀ। ਹੁਣ ਮੌਕਾ ਸੀਗਾ ਤਾਂ ਆਵਾਜ਼ ਚੁੱਕੀ?
ਨਹੀਂ ਜੀ ਨਹੀਂ, ਮੈਂ 2012 ਤੋਂ ਹੀ ਆਵਾਜ਼ ਚੁੱਕ ਰਿਹਾ, ਮੈਂ ਨਹੀਂ ਟਿਕਿਆ ਉਦੋਂ ਦਾ। ਪਰ ਉਹ ਇੰਨੇ ਹਾਈ ਫਾਈ ਬੰਦੇ ਨੇ ਜਿਨ੍ਹਾਂ ਦੇ ਉੱਤੇ ਪੰਥ ਸਰਕਾਰ ਦਾ ਹੱਥ ਹੋਵੇ, ਉੱਥੇ ਮੇਰੀ ਕੀ ਸੁਣਵਾਈ ਹੋਣੀ ਸੀ ਕੋਰਟਾਂ ਦੇ ਵਿੱਚ? ਮੈਂ ਪੁਲਿਸ ਦੇ, ਮੈਂ ਉਦੋਂ ਦਾ ਹੀ ਨਹੀਂ ਟਿਕਿਆ, ਮੈਂ ਅਜੇ ਤੱਕ ਵੀ ਤੁਰਿਆ ਫਿਰਦਾ। ਪਰ ਉਹ ਬੰਦੇ ਉਹਨਾਂ ਦਾ ਹੱਥ ਹੀ ਇੱਥੇ ਤੱਕ ਪੈਂਦਾ, ਜਿਵੇਂ ਜੇ ਬਾੜ ਹੀ ਖੇਤ ਨੂੰ ਖਾਣ ਲੱਗ ਜੂ ਉੱਥੇ ਫਿਰ ਮੈਂ ਕੀ ਕਰੂੰਗਾ?
ਤੁਸੀਂ ਅੱਜ ਸ਼ਿਕਾਇਤ ਕਰਨ ਆਏ ਹੋ Sri Akal TakhtSahib ਨੂੰ, ਇੱਕ ਬੇਨਤੀ ਕਰਨ ਆਏ ਹੋ ਉਹਨਾਂ ਦੇ ਖਿਲਾਫ, ਮੰਤਰੀਆਂ ਦੇ ਖਿਲਾਫ ਵੀ ਤੁਸੀਂ ਲਿਖਿਆ ਕਿ ਉਹਨਾਂ ਨੂੰ ਦੇ ਖਿਲਾਫ ਕਾਰਵਾਈ ਕੀਤੀ ਜਾਏ। ਹੁਣ ਤਾਂ ਮੰਤਰੀਆਂ ਦੇ ਆਪਣਾ ਸਪਸ਼ਟੀਕਰਨ ਦੇ ਰਹੇ ਨੇ।
ਸਪਸ਼ਟੀਕਰਨ ਦੇ ਵਿੱਚ ਅਸੀਂ ਸਬੂਤ ਪੇਸ਼ ਕੀਤਾ, ਨਾਲ ਪੜ੍ਹੋ ਇਸ ਐਪਲੀਕੇਸ਼ਨ ਦੇ ਨਾਲ, ਜਿਹੜਾ ਉਹਨਾਂ ਨੇ 3/12/2011 ਨੂੰ ਗੁਨਾਹ ਕੀਤਾ ਹੈ, ਇੱਕ ਬੰਦਾ ਗੈਰ ਕਾਨੂੰਨੀ ਢੰਗ ਨਾਲ ਕੁਰਸੀ ਤੇ ਬੈਠੇ ਨੂੰ, ਜਿਹੜਾ ਆਪਣੇ ਆਪ ਨੂੰ ਇਹ ਕਹਾਉਂਦਾ ਹੋਵੇ ਮੈਂ 500 ਸਿੱਖਾਂ ਦਾ ਕਾਤਲ ਹਾਂ, ਤੇ ਉਹਨੂੰ ਐਕਸਟੈਂਸ਼ਨ ਦੇ ਰਹੇ ਨੇ, ਗੁਨਾਹ ਨਹੀਂ ਹੈ?
ਮਤਲਬ ਉਸ ਵੇਲੇ ਦੀ ਪੰਥਕ ਸਰਕਾਰ ਜਿਹੜੀ ਆਪਣੇ ਆਪ ਨੂੰ ਕਹਿੰਦੀ ਸੀਗੀ, ਉਹਨੇ ਇਹ ਬੱਜਰ ਗੁਨਾਹ ਕੀਤਾ ਕਿ ਜਿੰਨਾ 500 ਸਿੱਖਾਂ ਦਾ ਜਿਹੜਾ ਕਾਤਲ ਸੀਗਾ ਉਹ ਐਸਐਸਪੀ ਦੀ ਕੁਰਸੀ ਤੇ ਵਿਦਆਊਟ ਕੀ ਕਹਿੰਦੇ ਉਹ ਹੁੰਦੇ ਹੋਏ ਵੀ, ਉਹਦਾ ਟੈਨਿਓਰ ਹੁੰਦੇ ਹੋਏ
ਬੈਠੇ ਨੂੰ ਵੀ ਮਤਲਬ ਲੀਗਲਾਈਜ਼ ਕੀਤਾ ਇਹਨਾਂ ਨੇ। ਉਹ ਵੱਖਰੀ ਗੱਲ ਆ ਵੀ ਇਹਨਾਂ ਦੇ ਮੰਤਰੀ ਮੰਡਲ ਦੇ ਫੈਸਲੇ ਦਾ ਗਵਰਨਰ ਤੋਂ ਨੋਟੀਫਿਕੇਸ਼ਨ ਨਹੀਂ ਹੋਇਆ, ਕਿਉਂਕਿ ਕੋਡ ਆਫ ਕੰਡਕਟ ਲੱਗ ਗਿਆ ਸੀ।
ਮਤਲਬ ਸਾਰੇ ਹੀ ਤੁਸੀਂ ਸਮਝਦੇ ਹੋ ਕਿ ਉਸ ਟਾਈਮ ਦੇ ਉੱਤੇ ਜਿਹੜੀਆਂ ਬੇਨਿਯਮੀਆਂ ਕੀਤੀਆਂ ਨੇ, ਹੋਈਆਂ ਨੇ, ਉਸ ਤੋਂ ਇਲਾਵਾ ਇਹ ਬੱਜਰ ਗੁਨਾਹ ਹੋਏ ਨੇ?
ਬਿਲਕੁਲ ਬੱਜਰ ਗੁਨਾਹ ਹੋਏ ਨੇ ਜੀ। ਇੱਕ ਇਹਨੂੰ ਐਕਸਟੈਂਸ਼ਨ ਦੇਣੀ ਬੱਜਰ ਗੁਨਾਹ ਹੈ। ਫਿਰ ਅਕਾਲ ਤਖਤ ਸਾਹਿਬ ਤੋਂ ਦੋਸ਼ੀ ਕਰਾਰ ਦਿੱਤੇ ਹੋਏ ਬੰਦੇ ਨੂੰ ਉਹ ਤੇ ਕਾਰਵਾਈ ਕਰਨ ਦੀ ਬਜਾਏ ਆਪਾਂ ਉਹਨੂੰ ਐਸਐਸਪੀ ਲਾ ਰਹੇ ਹਾਂ, ਸਰਜੀਤ ਸਿੰਘ ਗਰੇਵਾਲ ਨੂੰ ਮੋਗੇ ਦਾ। ਇਹ ਬੱਜਰ ਗੁਨਾਹ ਨਹੀਂ ਹੈ? ਇਦੂੰ ਵੱਡਾ ਹੋਰ ਬੱਜਰ ਗੁਨਾਹ ਕੀ ਹੋਊਗਾ?
ਸ਼ੁਕਰੀਆ ਜੀ ਤੂਰ ਸਿੰਘ ਜੀ।
ਸੋ Patwar Union ਦੇ ਪੂਰਵ ਪ੍ਰਧਾਨ ਮੋਹਨ ਸਿੰਘ ਅੱਜ Sri Akal TakhtSahib ਦੇ ਸਕੱਤਰੇਤ ਵਿਖੇ ਆਏ ਨੇ। ਇੱਕ ਮੰਗ ਪੱਤਰ ਦਿੱਤਾ ਹੈ ਜਥੇਦਾਰ ਦੇ ਸਕੱਤਰੇਤ ਦੇ ਵਿੱਚ ਜਥੇਦਾਰ ਦੇ ਪੀਏ ਨੂੰ, ਔਰ ਇਸ ਮੰਗ ਪੱਤਰ ਦੇ ਵਿੱਚ ਜਿਹੜੀ ਉਹਨਾਂ ਨੇ ਗੁਜ਼ਾਰਿਸ਼ ਕੀਤੀ ਹੈ, ਉਸ ਵੇਲੇ ਦਾ ਕੇਸ ਸਾਹਮਣੇ ਲਿਆਂਦਾ ਹੈ ਜਦੋਂ ਅਕਾਲੀ ਸਰਕਾਰ ਸੀਗੀ। ਉਸ ਕੇਸ ਦੇ ਵਿੱਚ ਇਹ ਲਿਖਿਆ ਹੈ ਕਿ ਉਸ ਵੇਲੇ ਦੇ ਜਿਹੜੇ ਮੁੱਖ ਮੰਤਰੀ, ਉਪ ਮੁੱਖ ਮੰਤਰੀ, ਮੰਤਰੀ, ਉਸ ਵੇਲੇ ਦੇ ਐਸਐਸਪੀ, ਜਿਹੜਾ ਵਿਜੀਲੈਂਸ ਬਿਊਰੋ ਦਾ ਐਸਐਸਪੀ ਰਹੇ ਨੇ, ਉਹਨੂੰ ਜਦੋਂ ਉਹਦੀ ਨੌਕਰੀ ਖਤਮ ਹੋ ਗਈ, ਮਗਰ ਉਹਨੂੰ ਐਕਸਟੈਂਸ਼ਨ ਜਿਹੜਾ ਹੈ ਦੇਰ ਬਾਅਦ ਦਿੱਤੀ ਹੈ, ਔਰ ਉਸਨੇ ਉਸ ਇੱਕ ਗੁਰਸਿੱਖ ਦੇ ਨਾਲ ਵਧੀਕੀਆਂ ਕੀਤੀਆਂ ਨੇ, ਜਿਹਦੇ ਨਾਲ ਉਹਦੀ ਬੇਇੱਜ਼ਤੀ ਕੀਤੀ ਗਈ ਹੈ। ਉਹਦੇ ਖਿਲਾਫ ਉਹਨੇ ਬਣਦੀ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ। ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਹਦੇ ਤੇ ਕਾਰਵਾਈ ਕਰਨ ਲਈ ਚਿੱਠੀ ਲਿਖੀ ਸੀਗੀ, ਮਗਰ ਕੋਈ ਵੀ ਕਾਰਵਾਈ ਨਹੀਂ ਹੋਈ। ਇਸ ਲਈ ਇਹ ਬੱਜਰ ਗੁਨਾਹ ਹੈ ਜਿਹਦੇ ਉੱਤੇ ਇਹਨਾਂ ਮੰਤਰੀਆਂ ਦੇ ਉੱਤੇ ਤੇ ਉਪ ਮੁੱਖ ਮੰਤਰੀ ਉੱਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਹਰਜਿੰਦਰ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।